ਸਤਿ ਸ੍ਰੀ ਅਕਾਲ ਬਾਈ ਸਾਰੇ ਹੀ ਸੱਜਣਾਂ ਤੇ ਭਰਾਵਾਂ ਨੂੰ। ਬਾਈ ਜੀ, ਆਪਾਂ ਖੜ੍ਹੇ ਆਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਭੜਾਣੇ ਦੇ ਵਿੱਚ ਤੇ ਬਾਈ ਸੁਖਚੈਨ ਸਿੰਘ ਦੇ ਘਰੇ ਖੜ੍ਹੇ ਆਂ, ਜੋ ਕਿ ਇੱਕ ਮਜ਼ਦੂਰ ਪਰਿਵਾਰ ਚੋਂ ਆ। ਤੇ ਇਹਨੂੰ ਬਾਈ ਨੂੰ ਬਾਈ ਮੁਸ਼ਕਲ ਆ ਗਈ ਸੀਗੀ ਪਹਿਲਾਂ ਕੁਛ ਕੁ ਟਾਈਮ, ਕੋਈ 2 ਕੁ ਮਹੀਨੇ ਅਧਰੰਗ ਦਾ ਦੌਰਾ ਪੈ ਗਿਆ ਸੀਗਾ। ਚਲੋ ਉਹਦੀ ਦਵਾਈ ਬੂਟੀ ਖਾਂਦੇ ਰਹੇ ਕਿਵੇਂ ਨਾ ਕਿਵੇਂ, ਐਂ ਲੋਕਾਂ ਦੀ ਸਹਾਇਤਾ ਦੇ ਨਾਲ ਹੀ। ਤੇ ਉਸ ਤੋਂ ਬਾਅਦ ਫੇਰ ਬਾਈ ਨੂੰ ਦੁਬਾਰਾ ਫੇਰ ਮੁਸ਼ਕਲ ਆ ਗਈ ਕਿ ਆਹ ਪੈਰ ਆ ਗਿਆ ਟਰੈਕਟਰ ਥੱਲੇ। ਤੇ ਟਰੈਕਟਰ ਥੱਲੇ ਆਉਣ ਨਾਲ ਇਹਦਾ ਬਾਈ ਦਾ ਇਲਾਜ ਚੱਲਦਾ। ਤੇ ਇਲਾਜ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਾਫੀ ਮਹਿੰਗੇ ਆ। ਇੱਕ ਗਰੀਬ ਪਰਿਵਾਰ ਦੇ ਵੱਸ ਦਾ ਰੋਗ ਨਹੀਂ ਰਹਿ ਜਾਂਦਾ ਕਿਸੇ ਵੀ ਤਰ੍ਹਾਂ ਦਾ ਕੋਈ ਇਲਾਜ ਕਰਵਾਉਣਾ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਬਾਈ ਦੀ ਹੈਲਪ ਕਰੀਏ ਆਪਾਂ ਜਿੰਨੀ ਸਰਦੀ ਪੁੱਜਦੀ ਕਿਸੇ ਤੋਂ। ਕੋਈ NRI ਵੀਰ ਹੈਗੇ ਆ ਜਾਂ ਹੋਰ ਇੱਧਰ ਵੀ ਬਹੁਤ ਹੈਗੇ ਆ ਜਿਹੜੇ ਸੈੱਟ ਪਰਿਵਾਰ ਆ, ਵਧੀਆ ਗੁਜ਼ਾਰਾ ਚੱਲਦਾ ਜਿਨ੍ਹਾਂ ਦਾ। ਇਹ ਬਾਈ ਦਾ ਪਰਿਵਾਰ ਆ। ਹੁਣ ਬਾਈ ਦੀ ਵਾਈਫ ਆ ਇਹ ਕੁਰਸੀ ਤੇ ਬੈਠੇ ਜਿਹੜੇ, ਇਹ ਨਰੇਗਾ ਵਾਲਿਆਂ ਨਾਲ ਜਾਂਦੇ ਆ ਤੇ ਨਰੇਗਾ 'ਚੋਂ ਆਪਾਂ ਨੂੰ ਪਤਾ ਹੀ ਆ ਕਿੰਨੀ ਕੁ ਦਿਹਾੜੀ ਮਿਲਦੀ ਆ, ਉਹਦੇ ਨਾਲ ਬੱਚਿਆਂ ਦੀ ਫੀਸ ਵੀ ਕੱਢਣੀ ਹੁੰਦੀ ਆ। ਦੋ ਬੱਚੇ ਆ ਬਾਈ ਦੇ, ਇੱਕ ਆਹ ਗੁੜੀਆ ਖੜ੍ਹੀ ਆ, ਇੱਕ ਲੜਕਾ ਏ ਉੱਧਰੋਂ ਪਾਸੇ ਆ। ਤੇ ਹੋਰ ਆਪਣਾ ਰਸੋਈ ਦਾ ਖਰਚਾ ਸਾਰਾ ਕੁਝ ਕਰਨਾ ਹੁੰਦਾ ਤੇ ਨਰੇਗਾ ਦੀ ਦਿਹਾੜੀ 'ਚੋਂ ਆਪਾਂ ਨੂੰ ਪਤਾ ਹੀ ਆ ਕਿੰਨਾ ਕੁ ਸਰਕਲ ਚੱਲ ਸਕਦਾ। ਤੇ ਇਹ ਬਾਈ ਦਾ ਘਰ ਪਰਿਵਾਰ ਆ ਸਾਰਾ ਇੱਧਰ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਬਾਈ ਦੀ ਆਪਾਂ ਹੈਲਪ ਕਰੀਏ ਜਿੰਨੀ ਸਰਦੀ ਪੁੱਜਦੀ ਆ, ਤੇ ਬਾਈ ਆਪਣਾ ਇਹਦਾ ਲੱਤ ਦਾ ਇਲਾਜ ਕਰਾ ਸਕੇ ਤੇ ਆਪਣੇ ਕੰਮਕਾਰ ਤੇ ਦੁਬਾਰਾ ਜਾ ਸਕੇ, ਆਪਣੇ ਪਰਿਵਾਰ ਨੂੰ ਪਾਲ ਸਕੇ ਫੇਰ। ਬਾਈ ਸੁਖਚੈਨ, ਕੁਛ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਤਾਂ ਮੈਂ ਇਹੀ ਚਾਹੂੰਗਾ ਵੀ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਮੇਰੀ ਮਦਦ ਕਰੋ, ਜਿੰਨ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ, ਵੀ ਮੇਰੀ ਮਦਦ ਕਰੋ, ਮੈਂ ਉਹਦਾ ਇਲਾਜ ਕਰਾ ਸਕਾਂ। ਮੈਂ ਗਰੀਬ ਹਾਂ, ਮੈਂ ਬਹੁਤ ਖੁੰਗਲ ਹੋ ਚੁੱਕਾ। 2 ਮਹੀਨੇ ਅਧਰੰਗ ਦਾ ਦੌਰਾ ਪਿਆ ਰਿਹਾ, ਹੁਣ ਮੇਰੀ ਲੱਤ ਟਰੈਕਟਰ ਥੱਲੇ ਆ ਗਈ ਆ ਤੇ ਮੈਂ ਇਕੱਲਾ ਹੀ ਪਰਿਵਾਰ ਚੋਂ ਕਮਾਉਣ ਵਾਲਾ ਹਾਂ।
ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਜੀ, ਕਰਿਓ ਬਾਈ ਦੀ ਹੈਲਪ ਜਿੰਨੀ ਹੋ ਸਕੇ, ਸੋ ਬਾਈ ਆਪਣਾ ਇਲਾਜ ਕਰਵਾ ਸਕੇ ਤੇ ਠੀਕ ਹੋ ਕੇ ਆਪਣਾ ਪਰਿਵਾਰ ਪਾਲ ਸਕੇ। ਬਾਈ ਜੀ, ਇੱਕ ਬੇਨਤੀ ਰਹਿ ਗਈ ਸੀ ਛੋਟੀ ਜਿਹੀ ਹੋਰ। ਇਹਦਾ ਬਾਈ ਦਾ ਆਪਾਂ ਅਕਾਊਂਟ ਨੰਬਰ ਦਿੰਨੇ ਆ ਤੁਹਾਨੂੰ, ਜੋ ਵੀ ਜਿਹੜੇ ਭਰਾ ਆ, ਦਿਓ ਜੀ ਮਾੜਾ ਜਿਹਾ ਕਾਪੀ ਦਿਓ। ਸੋ ਬੇਨਤੀ ਆ ਸਾਰੇ ਭਰਾਵਾਂ ਅੱਗੇ ਹੱਥ ਬੰਨ੍ਹ ਕੇ, ਜਿੰਨੀ ਸਰਦੀ ਪੁੱਜਦੀ ਹੋ ਸਕੀ ਬਾਈ ਦੀ ਹੈਲਪ ਕਰਿਓ। ਆਹ ਬਾਈ ਦਾ ਅਕਾਊਂਟ ਨੰਬਰ ਆ, ਕਰ ਲਿਓ ਨੋਟ ਸਾਰੇ ਭਰਾ। ਜੋ ਵੀ ਕਿਸੇ ਦਾ ਤਿਲ ਫੁੱਲ 10 ਤੋਂ ਲੈ ਕੇ 50 ਤੱਕ ਕੀ, 100 ਤੱਕ ਕੀ, ਜੋ ਵੀ ਸਰਦਾ ਪੁੱਜਦਾ। ਤੇ ਇਹ ਬਾਈ ਦਾ ਮੋਬਾਈਲ ਨੰਬਰ ਆ, ਨੰਬਰ 99 7, ਆਹ ਕੀ ਅੱਖਰ ਆ ਪੁੱਤ? ਆਹ ਜਿਹੜਾ 5 ਦੇ ਨਾਲ ਆ। ਹਾਂ, ਹਾਂ।
4।
99745 ਨਹੀਂ, 99774 57680, 99774 57680 ਬਾਈ ਦਾ ਨੰਬਰ ਆ। ਤੇ ਨੰਬਰ ਚੱਲਦਾ ਇਹ? ਚੱਲਦਾ?
ਨੰਬਰ ਤਾਂ ਚੱਲਦਾ, ਪੈਸੇ ਨਹੀਂ ਫੋਨ 'ਚ।
ਅੱਛਾ ਬਾਈ ਜੀ, ਕੰਡੀਸ਼ਨ ਇੰਨੀ ਕੁ ਡਾਊਨ ਹੋਈ ਪਈ ਆ ਕਿ ਮੋਬਾਈਲ 'ਚ ਪੈਸੇ ਪਾਉਣ, ਰੀਚਾਰਜ ਕਰਨ ਜੋਗੇ ਵੀ ਬਾਈ ਕੋਲੇ ਹਾਲ ਦੀ ਘੜੀ ਪੈਸੇ ਨਹੀਂ ਹੈਗੇ। ਤੇ ਨੰਬਰ ਚਲਾਉਣਗੇ ਚਲੋ ਇਹ ਆਪਣਾ ਕਿਵੇਂ ਨਾ ਕਿਵੇਂ, ਜਿਹਨੇ ਕੰਟੈਕਟ ਕਰਨਾ ਇਸ ਨੰਬਰ ਤੇ ਕਰ ਸਕਦਾ, ਤੇ ਅਕਾਊਂਟ ਨੰਬਰ ਆਪਾਂ ਤੁਹਾਨੂੰ ਦੇਤਾ ਵਿੱਚ। ਤੇ ਸਾਰੇ ਭਰਾ ਕਰਿਓ ਹੈਲਪ ਜਿੰਨੀ ਹੋ ਸਕੇ। ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।